ਇਹ ਸਫਾਈ ਅਭਿਆਨ ਜਿਹੜਾ ਵਾ ਹਰ ਹਲਕੇ 'ਚ, ਪੂਰੇ ਲੁਧਿਆਣੇ ਦੇ ਸ਼ਹਿਰੀ ਜਿਹੜੇ ਛੇ ਹਲਕੇ ਆ, ਛੇਆਂ ਦੇ ਵਿੱਚ ਹੀ ਅਲੱਗ-ਅਲੱਗ ਐਮ ਐਲ ਏ ਸਾਹਿਬਾਨ ਆਪਣੇ ਆਪਣੇ ਹਲਕਿਆਂ ਦੇ ਵਿੱਚ ਸਫਾਈ ਕਰਮਚਾਰੀਆਂ ਨਾਲ, ਸਾਰਿਆਂ ਨਾਲ, ਸਾਡੇ ਜੁਆਇੰਟ ਕਮਿਸ਼ਨਰ ਅੰਕੁਰ ਮਹਿੰਦਰੂ ਜੀ ਔਰ ਸਾਰੇ ਸ਼ੋਤਾ ਜੀ, ਸਾਰੇ ਜਿੰਨੇ ਲੰਬੜਦਾਰ ਵੀਰ ਆ ਤੇ ਸਫਾਈ ਕਰਮਚਾਰੀ ਆ, ਸਾਡੀਆਂ ਮਾਵਾਂ ਭੈਣਾਂ, ਅਸੀਂ ਸਾਰੇ ਹੀ ਰਲ ਕੇ ਇਹ ਸਫਾਈ ਅਭਿਆਨ ਆ ਜਿਹੜਾ ਇਹ ਪੂਰੇ ਸੈਂਟਰ ਹਲਕੇ ਦੇ ਵਿੱਚ ਇੱਕ ਇੱਕ ਵਾਰਡ, ਜਿਹੜਾ ਅੱਜ ਉਨਾਸੀ ਨੰਬਰ ਵਾਰਡ ਦੇ ਅੰਦਰ ਇਹ ਮੁਹਿੰਮ ਸ਼ੁਰੂ ਕੀਤੀ ਗਈ ਆ। ਕੱਲ੍ਹ ਅਸੀਂ ਸ਼ਿੰਗਾਰ ਸਿਨੇਮਾ ਰੋਡ ਕੀਤਾ ਸੀ, ਅੱਜ ਇਹ ਉਨਾਸੀ ਨੰਬਰ ਵਾਰਡ ਵਾਲਾ। ਸਾਰੀਆਂ ਪੰਦਰਾਂ ਵਾਰਡਾਂ ਨੇ ਹਲਕਾ ਸੈਂਟਰ 'ਚ, ਪੰਦਰਾਂ ਵਾਰਡਾਂ 'ਚ ਹੀ ਇੱਕ ਇੱਕ ਵਾਰਡ ਦੇ ਵਿੱਚ ਜਿਹੜਾ ਸਫਾਈ ਪਹਿਲਾਂ ਮੇਨ ਰੋਡ ਕਰਾਂਗੇ, ਕਿਉਂਕਿ ਗਲੀਆਂ ਦੇ ਵਿੱਚ ਜਾਂ ਮੁਹੱਲਿਆਂ ਦੇ ਵਿੱਚ ਤਾਂ ਰੂਟੀਨ 'ਚ ਹੁੰਦੀ ਆ। ਸਾਡੇ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਜਿਹੜਾ ਇੱਕ ਅਸੀਂ ਪਹਿਲਾਂ ਸਟਾਰਟ ਕੀਤਾ ਯੁੱਧ ਨਸ਼ਿਆਂ ਵਿਰੁੱਧ, ਔਰ ਇਹ ਸਫਾਈ ਵਾਲਾ। ਸਫਾਈ ਇੱਕ ਐਸੀ ਚੀਜ਼ ਹੈ, ਜਦੋਂ ਸਫਾਈ ਹੋਊਗੀ ਉਦੋਂ ਸਾਡੇ ਜਿਹੜੇ ਬੱਚੇ ਜਾਂ ਸਾਡੇ ਪਰਿਵਾਰ ਨੇ ਉਹ ਬਿਮਾਰੀਆਂ ਤੋਂ ਰਾਹਤ ਪਾਊਗੇ। ਬਿਮਾਰੀ ਹਮੇਸ਼ਾ ਗੰਦਗੀ ਨਾਲ ਲੱਗਦੀ ਹੈ। ਜਦੋਂ ਗੰਦਗੀ ਹੁੰਦੀ ਆ, ਉਹ ਮਿੱਟੀ ਵੀ ਉੱਡ ਕੇ ਤੁਹਾਡੇ ਮੂੰਹ 'ਚ ਪੈਣੀ ਆ, ਕੋਈ ਜਿਹੜਾ ਥੱਲੇ ਗੰਦ ਪਿਆ ਉਹ ਵੀ ਤੁਹਾਡੇ ਪੈਰਾਂ ਨਾਲ ਲੱਗ ਕੇ, ਹਮੇਸ਼ਾ ਜਿਹੜੀ ਗੰਦਗੀ ਆ ਇਹਨੂੰ ਸਫਾਈ ਰੱਖਣੀ ਚਾਹੀਦੀ ਹੈ। ਮੈਂ ਤੁਹਾਡੇ ਰਾਹੀਂ ਖਾਸ ਕਰਕੇ ਹਲਕਾ ਸੈਂਟਰ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਆਓ ਤੁਸੀਂ ਵੀ ਸਾਡੇ ਇਸ ਮੁਹਿੰਮ ਦੇ ਨਾਲ ਮੋਢੇ ਨਾਲ ਮੋਢਾ, ਕਿਉਂਕਿ ਜਦ ਤੱਕ ਪਬਲਿਕ ਨਾ ਸਾਥ ਦੇਵੇ ਉਦੋਂ ਤੱਕ ਕੋਈ ਬੰਦਾ ਵੀ ਕਿਸੇ ਗੱਲ 'ਚ ਕਾਮਯਾਬ ਨਹੀਂ ਹੁੰਦਾ। ਇਹ ਜਨਤਾ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਆ, ਕਿਉਂਕਿ ਆਪਾਂ ਜੇ ਹੁਣ ਅਸੀਂ ਸਫਾਈ ਕਰਕੇ ਜਾਂਦੇ ਹਾਂ, ਕੱਲ੍ਹ ਨੂੰ ਕੋਈ ਬਾਅਦ ਦੇ ਵਿੱਚ ਆ ਕੇ ਕੋਈ ਕੂੜਾ ਸੁੱਟ ਜਾਂਦਾ, ਕੋਈ ਸਫਾਈ ਕਰਦਾ ਆਪਣੀ ਦੁਕਾਨ ਦੀ, ਸਫਾਈ ਕਰਮਚਾਰੀ ਤਾਂ ਸਵੇਰੇ ਹੀ ਲੱਗੇ ਹੁੰਦੇ ਆ। ਇਸ ਕਰਕੇ ਮੇਰੀ ਹੱਥ ਜੋੜ ਕੇ ਤੁਹਾਡੇ ਰਾਹੀਂ ਸਾਰੇ ਆਪਣੇ ਹਲਕਾ ਸੈਂਟਰ ਦੇ ਲੋਕਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਬੇਨਤੀ ਆ ਵੀ ਆਓ ਆਪਾਂ ਆਪਣੇ ਹਲਕੇ ਨੂੰ ਖੂਬਸੂਰਤ ਬਣਾ ਕੇ ਆਪਾਂ ਬਿਮਾਰੀਆਂ ਤੋਂ ਰਾਹਤ ਪਾਈਏ, ਤਾਂ ਕਿ ਆਪਾਂ ਜਿਹੜਾ ਹਲਕਾ ਸੈਂਟਰ ਆ ਇਹਦੀ ਵੱਖਰੀ ਪਹਿਚਾਣ ਬਣਾਈਏ। ਅੱਜ ਸਾਡੇ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ ਜਿੰਨੇ ਵੀ ਹੈਗੇ ਆ ਮੇਰੇ ਨਾਲ, ਅੰਕੁਰ ਮਹਿੰਦਰੂ ਜੀ, ਜੈਨ ਸਾਹਿਬ, ਸਾਰੇ ਹੀ ਜਿੰਨੇ ਵੀ ਕਾਰਪੋਰੇਸ਼ਨ ਦੇ ਮੁਲਾਜ਼ਮ ਆ, ਸਫਾਈ ਕਰਮਚਾਰੀ ਆ, ਸਾਰੇ ਇਲਾਕੇ ਅੱਜ ਆਮ ਆਦਮੀ ਪਾਰਟੀ ਦੇ ਮੇਰੇ ਆਪਣੇ ਵਲੰਟੀਅਰ ਸਾਥੀ ਟੈਂਕੀ ਜੀ, ਮਿੱਠੂ ਜੀ, ਜੋਨੀ ਜੀ, ਕਪਲ ਜੀ, ਭੋਲਾ ਜੀ, ਸਾਰੇ ਜਿੰਨੇ ਵੀ ਮੇਰੇ ਸਾਥੀ ਨੇ, ਕੱਲਾ ਕੱਲਾ ਬੰਦਾ ਅੱਜ ਇਸ ਮੁਹਿੰਮ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਅਸੀਂ ਕੰਮ ਕਰ ਰਹੇ ਹਾਂ ਤਾਂ ਕਿ ਹਲਕਾ ਸੈਂਟਰ ਜਿਹੜਾ ਉਹ ਖੂਬਸੂਰਤ ਬਣੇ। ਧੰਨਵਾਦ।